ਹਾਂਜੀ ਸਾਥੀਓ, ਅੱਜ ਸੰਬੰਧਿਤ ਕਿਤਾਬ ਦੇ ਵਿੱਚੋਂ ਇਹਦਾ ਤੀਜਾ ਭਾਗ ਪੜ੍ਹਦੇ ਹਾਂ ਆਪਾਂ, ਜਿਹੜਾ ਕਿ ਸਟਾਲਿਨ ਦੇ ਬਾਡੀਗਾਰਡ ਏ. ਟੀ. ਰਾਈਬਿਨ ਦੀ ਲਿਖਤ ਹੈ। ਸਿਰਲੇਖ ਹੈ ਹਵਾਬਾਜ਼ੀ ਦੀ ਸਨਅਤ ਅਤੇ ਸਾਜ਼ਿਸ਼ਾਂ। 1935 'ਚ ਮੈਨੂੰ ਸਰਕਾਰ ਦੇ ਮੈਂਬਰਾਂ ਦੀ ਸੁਰੱਖਿਆ ਕਰਨ ਲਈ ਟੋਲੀ ਦਾ ਮੁਖੀ ਨਿਯੁਕਤ ਕੀਤਾ ਗਿਆ। ਮੈਂ ਤੇ ਕਗਾਨੋਵਿਚ ਮਾਸਕੋ ਮੈਟਰੋ ਰੇਲ ਦੀ ਸੁਰੱਖਿਆ ਦੀ ਦੇਖ-ਰੇਖ ਕਰਦੇ ਰਹੇ। ਯਰਜਿੰਸਕੀ ਚੌਂਕ ਵਾਲਾ ਸਟੇਸ਼ਨ ਸਾਡਾ ਮੁੱਖ ਸਰੋਕਾਰ ਸੀ, ਜਿੱਥੇ ਕਿ ਲਾਈਨਾਂ ਆ ਮਿਲਦੀਆਂ ਸਨ। ਕਗਾਨੋਵਿਚ ਨੇ ਬਹੁਤ ਹੀ ਜ਼ੋਰ ਦੇ ਕੇ ਉਸਾਰੀ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ, ਜਿੱਥੇ ਆ ਕੇ ਲਾਈਨਾਂ ਇੱਕ ਹੁੰਦੀਆਂ ਹਨ, ਉਸ ਦਾ ਧਿਆਨ ਰੱਖੋ। ਇਹ ਗੱਲ ਪੱਕੀ ਕਰੋ ਕਿ OGPU ਦੇ ਦਫ਼ਤਰ ਵਾਲੀ ਇਮਾਰਤ ਦਾ ਕੋਈ ਨੁਕਸਾਨ ਨਾ ਹੋਵੇ, ਨਹੀਂ ਤਾਂ ਆਪਾਂ ਸਾਰਿਆਂ ਨੂੰ ਜੇਲ੍ਹ ਜਾਣਾ ਪਊ। ਮੈਨੂੰ ਓਰਦਯੋਨੀਕਿਡਜ਼ ਨਾਲ ਤਾਇਨਾਤ ਕੀਤਾ ਗਿਆ ਸੀ। ਇਸ ਉੱਘੇ ਕਮਾਂਡਰ ਨੂੰ ਹਮੇਸ਼ਾ ਉੱਥੇ ਤਾਇਨਾਤ ਕੀਤਾ ਜਾਂਦਾ ਸੀ, ਜਿੱਥੇ ਕਿਤੇ ਵੀ ਵੱਡ ਆਕਾਰੀ ਇਮਾਰਤਾਂ ਉਸਾਰਨੀਆਂ ਹੁੰਦੀਆਂ ਸਨ। ਅਜਿਹੀ ਹੀ ਇੱਕ ਜਗ੍ਹਾ ਦਾ ਦੌਰਾ ਕਰਨ ਵੇਲੇ ਉਹਨੇ ਇੱਕ ਵਰਕਰ ਨੂੰ ਹੱਥੀਂ ਕੰਮ ਕਰਦੇ ਵੇਖਿਆ। ਉਹਨੇ ਉਸ ਅਦਾਰੇ ਦੇ ਡਾਇਰੈਕਟਰ ਨੂੰ ਕੰਮ ਵਾਲੀ ਜਗ੍ਹਾ 'ਤੇ ਬੁਲਾਇਆ ਅਤੇ ਪੂਰੀ ਪੱਕੀ ਤਰ੍ਹਾਂ ਇਹ ਹਦਾਇਤ ਕੀਤੀ ਕਿ ਕੰਮ ਕਰਨ ਦਾ ਇਹ ਤਰੀਕਾ ਬਚਕਾਨਾ ਹੈ ਅਤੇ ਵੇਲਾ ਵਿਹਾ ਚੁੱਕਿਆ ਹੈ। ਇਸ ਕੰਮ ਨੂੰ ਫੌਰੀ ਤੌਰ 'ਤੇ ਮਸ਼ੀਨ ਨਾਲ ਕੀਤਾ ਜਾਣਾ ਯਕੀਨੀ ਬਣਾਇਆ ਜਾਵੇ। ਹੋਰਨਾਂ ਦਰਪੇਸ਼ ਸਮੱਸਿਆਵਾਂ ਦੇ ਨਾਲ-ਨਾਲ ਓਰਦਯੋਨੀਕਿਡਜ਼ ਨੇ ਆਪਣਾ ਧਿਆਨ ਹਵਾਬਾਜ਼ੀ ਦੀ ਸਨਅਤ 'ਤੇ ਕੇਂਦਰਿਤ ਕੀਤਾ ਹੋਇਆ ਸੀ। ਉਸ ਦੇ ਦਫ਼ਤਰ ਦੇ ਨਾਲ ਲੱਗਵੇਂ ਕਮਰੇ 'ਚ ਹੀ ਧਾਤ ਦੇ ਪਰਾਂ ਵਾਲੀਆਂ ਨਵੀਆਂ ਮੋਟਰਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਟੰਗੀਆਂ ਹੋਈਆਂ ਸਨ। ਇਹਨਾਂ 'ਤੇ ਲੱਕੜੀ ਦੇ ਪਰ ਲਾਉਣੇ ਸਨ। ਹਵਾਬਾਜ਼ੀ ਸਨਅਤ ਦਾ ਉਸ ਮੌਕੇ ਦਾ ਮੁਖੀ ਐਮ. ਕਗਾਨੋਵਿਚ ਸੀ, ਜਿਹੜਾ ਓਰਦਯੋਨੀਕਿਡਜ਼ ਨੂੰ ਮਿਲਣ ਵੇਲੇ ਹਮੇਸ਼ਾ ਆਪਣੇ ਨਾਲ ਜਹਾਜ਼ਾਂ ਦੀਆਂ ਫੋਟੋਆਂ, ਨਵੇਂ ਡਿਜ਼ਾਈਨਾਂ ਅਤੇ ਨਵੀਆਂ ਤਜਵੀਜ਼ਾਂ ਨਾਲ ਲਿਆਉਂਦਾ ਸੀ। ਇਹ ਹੈਰਾਨੀ ਦੀ ਗੱਲ ਹੈ ਕਿ ਪੱਛਮੀ ਮਾਹਰ ਸਾਡੀ ਇਸ ਗੱਲੋਂ ਆਲੋਚਨਾ ਕਰਦੇ ਹਨ ਕਿ ਅਸੀਂ ਅਗਾਊਂ ਯੋਜਨਾ ਨਹੀਂ ਬਣਾਉਂਦੇ, ਕਿ ਅਸੀਂ ਕੋਈ ਤਰਕ ਨਹੀਂ ਦਿੰਦੇ, ਪਰ ਅਸੀਂ ਮਨਸੂਬੇ ਬਣਾਉਂਦੇ ਹਾਂ, ਜਦਕਿ ਉਹ ਨਹੀਂ ਬਣਾਉਂਦੇ। ਪਰ ਪਿਆਰੇ ਕਾਮਰੇਡੋ, ਸਾਨੂੰ ਇਸ ਸੱਚਾਈ ਬਾਰੇ ਸੋਚਣਾ ਚਾਹੀਦਾ ਹੈ ਕਿ ਪੱਛਮ ਵਾਲਿਆਂ ਦੀਆਂ ਫੋਟੋਆਂ ਸਾਡੀਆਂ ਫੋਟੋਆਂ ਨਾਲੋਂ ਸੋਹਣੀਆਂ ਕਿਉਂ ਹਨ।
ਉਹ ਹਮੇਸ਼ਾ ਉਹਨਾਂ ਸਮੱਸਿਆਵਾਂ 'ਚ ਰੁੱਝਿਆ ਰਹਿੰਦਾ, ਜਿਹੜੀਆਂ ਦੇਖਣ ਨੂੰ ਭਾਵੇਂ ਮਾਮੂਲੀ ਲੱਗਦੀਆਂ ਹਨ, ਪਰ ਹੈਨ ਉਹ ਬਹੁਤ ਮਹੱਤਵਪੂਰਨ। ਉਹਦੇ ਇੱਕੋ ਹੀ ਗੁਰਦਾ ਸੀ, ਜਿਹੜਾ ਉਹਨੂੰ ਬਹੁਤ ਵਾਰੀ ਮੰਜੇ 'ਤੇ ਪਾਈ ਰੱਖਦਾ। ਆਪਣੇ ਡਿਪਟੀ ਪਲੈਤਾਕੋਵ ਦੀ ਗ੍ਰਿਫ਼ਤਾਰੀ ਤੋਂ ਬਾਅਦ, ਜਿਹਦੇ 'ਤੇ ਕਿ ਉਹ ਮਿਹਰ ਭਰੀ ਨਜ਼ਰ ਰੱਖਦਾ ਸੀ, ਅਤੇ ਮੁਕੱਦਮੇ ਦੀਆਂ ਸੁਣਵਾਈਆਂ ਸੁਣਨ ਤੋਂ ਬਾਅਦ ਆਪਣੀਆਂ ਅੱਖਾਂ 'ਚ ਭਰੇ ਪਾਣੀ ਨਾਲ ਉਹ ਸੋਵੀਅਤਾਂ ਦੇ ਹਾਊਸ ਸਾਹਮਣੇ ਬੋਲਿਆ, "ਕੋਈ ਲੰਡੀ-ਬੁੱਚੀ ਜਾਂ ਪਲੈਤਾਕੋਵ ਜਾਂ ਰਾਡੇਕ ਵਰਗਿਆਂ ਦੀ ਭਕਾਈ ਸਾਨੂੰ ਸਾਡੇ ਮੁਲਕ ਅੰਦਰ ਸਮਾਜਵਾਦ ਉਸਾਰਨ ਤੋਂ ਨਹੀਂ ਰੋਕ ਸਕੇਗੀ।" ਇਸ ਤੋਂ ਬਾਅਦ ਸਰਗੋ ਓਰਦਜ਼ੋਨੀਕਿਡਜ਼ ਬਿਮਾਰ ਪੈ ਗਿਆ ਅਤੇ ਕ੍ਰੈਮਲਿਨ ਡਾਕਟਰ ਲੇਵਿਨ ਨੂੰ ਉਹਦੇ ਇਲਾਜ ਦੀ ਕੋਸ਼ਿਸ਼ ਕਰਨ ਲਈ ਸੱਦਾ ਭੇਜਿਆ। ਯਗੋਦਾ ਦੀਆਂ ਹਦਾਇਤਾਂ ਮੁਤਾਬਕ ਚੱਲਣ ਵਾਲੇ ਇਸ ਸੀਨੀਅਰ ਡਾਕਟਰ ਨੇ ਵੀ ਮੈਨਜ਼ਿੰਸਕੀ ਅਤੇ ਗੋਰਕੀ ਦਾ ਵੀ ਇਲਾਜ ਕੀਤਾ ਸੀ, ਪਰ ਦੋਵਾਂ ਦੀ ਮੌਤ ਸ਼ੱਕੀ ਹਾਲਾਤ ਵਿੱਚ ਹੋਈ ਸੀ। ਕੀ ਇਹ ਡਾਕਟਰ ਯਗੋਦਾ ਦੀਆਂ ਹਦਾਇਤਾਂ 'ਤੇ ਚੱਲਦਿਆਂ ਸਰਗੋ ਦਾ ਉਸ ਤੋਂ ਇੱਕ ਵੱਖਰੀ ਤਰ੍ਹਾਂ ਨਾਲ ਇਲਾਜ ਕਰੇਗਾ? ਕਦੀ ਵੀ ਨਹੀਂ। ਅੰਦਰੂਨੀ ਦੁਸ਼ਮਣਾਂ ਦੀਆਂ ਸਮੱਸਿਆਵਾਂ ਦੇ ਨਾਲ ਬਿਮਾਰ ਆਗੂਆਂ। ਹਰ ਤਰ੍ਹਾਂ ਦੀਆਂ ਚੱਲ ਰਹੀਆਂ ਤੋੜ-ਫੋੜਾਂ ਦੇ ਨਾਲ-ਨਾਲ ਸਾਨੂੰ ਹੋਰਨਾਂ ਸਮੱਸਿਆਵਾਂ ਨਾਲ ਵੀ ਦੋ-ਚਾਰ ਹੋਣਾ ਪੈਣਾ ਸੀ। ਸਾਡੇ ਆਲੇ-ਦੁਆਲੇ 'ਚ ਸਾਡੇ ਕੋਲ ਹਮੇਸ਼ਾ ਮਜ਼ਬੂਤ ਅਤੇ ਤੰਦਰੁਸਤ ਹਵਾਬਾਜ਼ ਸਨ, ਜਿਹੜੇ ਸਾਰੀ ਦੁਨੀਆ ਨੂੰ ਇਹ ਦਿਖਾਉਣ ਲਈ ਉਤਾਵਲੇ ਸਨ ਕਿ ਸੋਵੀਅਤ ਹਵਾਬਾਜ਼ੀ ਵੀ ਮੌਜੂਦ ਹੈ, ਜਿਹੜੀ ਹੋਰ ਕਿਸੇ ਵੀ ਮੁਲਕ ਨਾਲੋਂ ਡਿਜ਼ਾਈਨ ਅਤੇ ਹੌਸਲੇ ਪੱਖੋਂ ਕਿਵੇਂ ਵੀ ਘੱਟ ਨਹੀਂ ਅਤੇ ਆਲਮੀ ਰਿਕਾਰਡ ਦਰਜ ਕਰਨ ਵਾਲੀ ਹੈ। ਇਸ ਦਾ ਸੰਦਰਭ ਜੀ. ਬਿਅਦੂਕੋਵ ਅਤੇ ਮਜ਼ਬੂਤ ਤੇ ਚਤੁਰ ਚਕਾਲੋਵ ਵੱਲੋਂ ਉੱਤਰੀ ਧਰੁਵ ਦੀ ਮਾਰੀ ਇਤਿਹਾਸਕ ਉਡਾਣ ਨਾਲ ਜੁੜਦਾ ਹੈ। ਜਿਨ੍ਹਾਂ ਦੋਨਾਂ ਹਵਾਬਾਜ਼ਾਂ ਦਾ ਸਟਾਲਿਨ ਬਹੁਤ ਆਦਰ-ਮਾਣ ਕਰਦਾ ਸੀ। ਬਿਅਦੂਕੋਵ ਨੇ ਚਕਾਲੋਵ ਨੂੰ ਕਿਹਾ, "ਆਪਣਾ ਇਹ ਵਿਚਾਰ ਕਾਮਰੇਡ ਸਟਾਲਿਨ ਨਾਲ ਸਾਂਝਾ ਕਰ। ਸ਼ਾਇਦ ਉਹ ਤੈਨੂੰ ਉੱਤਰੀ ਧਰੁਵ ਦੀ ਇਸ ਉਡਾਣ ਭਰਨ ਦੀ ਇਜਾਜ਼ਤ ਦੇਣ ਦਾ ਫ਼ੈਸਲਾ ਕਰੇ।" "ਪਰ ਮੈਂ ਕਦੇ ਵੱਡੇ ਜਹਾਜ਼ ਨਹੀਂ ਉਡਾਏ, ਸਿਰਫ਼ ਲੜਾਕੂ ਅਤੇ ਹਲਕੇ ਜਹਾਜ਼ ਹੀ ਉਡਾਏ ਹਨ।" "ਵਾਲੇਰੀ, ਐਵੇਂ ਚੱਕਰਾਂ 'ਚ ਨਾ ਪੈ। ਆਪਦੀ ਸੀਟ 'ਤੇ ਬਹਿ ਜਾ, ਕੰਟਰੋਲ ਆਪਣੇ ਹੱਥ ਕਰ। ਦੇਖੀਂ ਜਾਈਂ, ਅਸੀਂ ਤੈਨੂੰ ਉਡਾ ਕੇ ਅਮਰੀਕਾ ਲੈ ਜਾਵਾਂਗੇ।" ਹੌਸਲੇਬਾਜ਼ ਬਹਾਦਰ ਚਕਾਲੋਵ ਨੇ ਸਟਾਲਿਨ ਨੂੰ ਮਿਲਣ ਦੀ ਠਾਣੀ। ਇਉਂ ਉਹਨੂੰ ਉੱਤਰੀ ਧਰੁਵ 'ਤੇ ਉਡਾਣ ਭਰਨ ਦੀ ਇਜਾਜ਼ਤ ਮਿਲੀ। ਮੈਨੂੰ ਚੰਗੀ ਤਰ੍ਹਾਂ ਚੇਤੇ ਹੈ ਕਿ ਕਿਵੇਂ ਓਰਦੋਜੋਨੀਕਿਡਜ਼ ਅਤੇ ਡਿਜ਼ਾਈਨਰ ਤੁਪੋਲੇਵ ਸਾਰੀ ਰਾਤ ਬੈਠੇ ਰੇਡੀਓ ਸੰਪਰਕ ਬਣਾਉਂਦੇ ਰਹੇ। ਯੋਧੇ ਮਾਸਕੋ ਵਾਪਸ ਪਰਤ ਆਏ।
ਵੋਰੋਸ਼ੀਲੋਵ, ਓਰਦੋਜੋਨੀਕਿਡਜ਼ ਅਤੇ ਤੁਖਾਚੇਵਸਕੀ ਨਾਲ ਮਿਲ ਕੇ ਸਟਾਲਿਨ ਨੇ ਮਾਸਕੋ ਵਿਖੇ ਉਹਨਾਂ ਦਾ ਬਹੁਤ ਨਿੱਘਾ ਸੁਆਗਤ ਕੀਤਾ। ਸਰਕਾਰੀ ਪਾਰਟੀ ਤੋਂ ਬਾਅਦ ਇਹ ਆਓ-ਭਗਤ ਖਾਣੇ ਵਾਲੇ ਮੇਜ਼ ਤੱਕ ਚਲੀ ਗਈ। ਸਟਾਲਿਨ ਪਿੱਛੇ ਰਿਹਾ। ਚਕਾਲੋਵ ਛੇਤੀ ਹੀ ਸ਼ਰਾਬੀ ਹੋ ਗਿਆ। ਸਟਾਲਿਨ ਨੂੰ ਜੱਫੀ 'ਚ ਲਿਆ ਅਤੇ ਉਹਨੂੰ ਚੁੰਮਿਆ। "ਕਾਮਰੇਡ ਸਟਾਲਿਨ, ਸਾਨੂੰ ਭਾਵੇਂ ਬਲਦੀ ਦੇ ਬੂਥੇ ਦੇ ਦੇ, ਅਸੀਂ ਹਰ ਕੀਮਤ 'ਤੇ ਪਾਰਟੀ ਦੇ ਹੁਕਮਾਂ 'ਤੇ ਫੁੱਲ ਚੜ੍ਹਾਵਾਂਗੇ।" ਸਟਾਲਿਨ ਨੇ ਠਰੰਮੇ ਨਾਲ ਉਹਨਾਂ ਨੂੰ ਸੁਣਿਆ ਅਤੇ ਮੁਸਕੜੀਏ ਹੱਸਦਾ ਰਿਹਾ। ਫੇਰ ਗਾਉਣ-ਵਜਾਉਣ ਸ਼ੁਰੂ ਹੋ ਗਿਆ। ਪਰ ਚਕਾਲੇਵ ਨੂੰ ਘਰ ਪਹੁੰਚਾਇਆ ਗਿਆ, ਕਿਉਂਕਿ ਉਹ ਨੱਚਣ ਦੀ ਹਾਲਤ 'ਚ ਨਹੀਂ ਸੀ। ਕ੍ਰੈਮਲਿਨ ਵਿਖੇ ਹੋਏ ਸਰਕਾਰੀ ਸਨਮਾਨ ਜਸ਼ਨਾਂ ਦੌਰਾਨ ਜਾਮ ਉਠਾਉਂਦਿਆਂ ਸਟਾਲਿਨ ਨੇ ਚਕਾਲੋਵ ਦੀ ਪਤਨੀ ਓਲਗਾ ਨੂੰ ਕਿਹਾ, "ਤੂੰ ਸੋਚਦੀ ਹੋਵੇਂਗੀ ਕਿ ਵਾਇਲੈਤੀ ਤੇ ਹੋਰਨਾਂ ਨੂੰ ਮੈਂ ਉੱਤਰੀ ਧਰੁਵ 'ਤੇ ਭੇਜਿਆ ਤਾਂ ਜੋ ਉਹ ਉੱਥੇ ਆਪਣੀ ਜਾਨ ਗਵਾਉਣ ਜਾਂ ਕਿਉਂਕਿ ਉਹ ਉਡਾਰੀ ਭਰਨ 'ਚ ਜਾਂਬਾਜ਼ ਸਨ। ਨਹੀਂ, ਮੈਂ ਉਹਨਾਂ ਨੂੰ ਇਹ ਗ਼ੈਰ-ਜ਼ਰੂਰੀ ਕੰਮ ਕਰਨ ਤੋਂ ਰੋਕਣ ਲਈ ਆਪਣੀ ਪੂਰੀ ਵਾਹ ਲਾਈ। ਇਹ ਢੰਗ ਸੀ ਕੰਮ ਕਰਨ ਦਾ।" ਬਾਅਦ 'ਚ 1180 ਹਵਾਈ ਜਹਾਜ਼ ਦੇ ਕਾਕਪਿਟ 'ਚ ਚਕਾਲੋਵ ਇਸ ਨਵੇਂ ਉੱਡਣ-ਖਟੋਲੇ ਦੀ ਟੈਸਟ ਫਲਾਈਟ ਭਰਨ ਲਈ ਬੈਠਾ ਸੀ। ਸਟਾਲਿਨ ਨੂੰ ਸ਼ਾਇਦ ਅਗਾਊਂ ਭਵਿੱਖਬਾਣੀ ਸੀ ਕਿ ਸ਼ਾਇਦ ਕੋਈ ਦੁਰਘਟਨਾ ਘਟ ਸਕਦੀ ਹੈ। ਇਸ ਲਈ ਉਹਨੇ ਫੌਰੀ ਤੌਰ 'ਤੇ ਇੱਕ ਵਾਹਕ ਨੂੰ ਸੁਨੇਹਾ ਦੇ ਕੇ ਚਕਾਲੋਵ ਨੂੰ ਉਸ ਉਡਾਣ ਭਰਨ ਤੋਂ ਵਰਜਿਆ। ਚਕਾਲੋਵ ਉਡਾਣ ਭਰਨਾ ਨਹੀਂ ਚਾਹੁੰਦਾ ਸੀ, ਪਰ ਫਿਰ ਉਹਨੇ ਕੁਝ ਸੋਚ ਕੇ ਉਡਾਣ ਭਰ ਲਈ। ਪਰ ਬਾਅਦ ਵਾਲੀਆਂ ਉਡਾਣਾਂ 'ਚ ਬਦਕਿਸਮਤੀ ਨਾਲ ਚਕਾਲੋਵ ਇੱਕ ਹਵਾਈ ਹਾਦਸੇ 'ਚ ਮੌਤ ਦਾ ਸ਼ਿਕਾਰ ਹੋ ਗਿਆ। ਸਟਾਲਿਨ ਨੇ ਚੋਟੀ ਦੇ ਹਵਾਬਾਜ਼ੀ ਮਾਹਰ ਬੇਉਦੂਕੋਵ ਨੂੰ ਪੁੱਛਿਆ, "ਉਸ ਕਰਾਸਧਾਰੀ" ਗਲੇ 'ਚ ਕਰਾਸ ਲਟਕਾਉਣ ਵਾਲਾ, ਯਾਨੀ ਕਿ ਈਸਾਈ ਧਰਮ ਨੂੰ ਮੰਨਣ ਵਾਲਾ। "ਉਸ ਕਰਾਸਧਾਰੀ ਡਿਜ਼ਾਈਨਰ ਦਾ ਹੁਣ ਕੀ ਕਰੀਏ? ਉਸ ਹਵਾਈ ਜਹਾਜ਼ਾਂ ਦੇ ਡਿਜ਼ਾਈਨਰ ਪੋਲੀਕਾਰਪੋਵ ਬਾਰੇ ਤੇਰੀ ਕੀ ਰਾਏ ਹੈ, ਜਿਹਦੇ ਡਿਜ਼ਾਈਨ ਕੀਤੇ ਜਹਾਜ਼ ਹਾਦਸਿਆਂ ਦੇ ਸ਼ਿਕਾਰ ਹੋ ਰਹੇ ਨੇ?" ਸਟਾਲਿਨ ਦੇ ਜਵਾਬ ਦਾ ਇੰਤਜ਼ਾਰ ਕੀਤਾ। ਇਉਂ ਲੱਗਦਾ ਹੈ ਕਿ ਇਹ ਹਵਾਈ ਜਹਾਜ਼ ਡਿਜ਼ਾਈਨਰ ਆਪਣੀ ਕਾਮਯਾਬੀ ਦੀ ਦੁਆ ਮੰਗਣ ਲਈ ਹਰ ਰੋਜ਼ ਚਰਚ ਜਾਂਦਾ ਸੀ। ਪਰ ਬੇਦੂਕੋਵ ਨੇ ਸਟਾਲਿਨ ਨੂੰ ਦੱਸਿਆ ਕਿ ਇਹ ਹਵਾਈ ਘਾੜਾ ਰੂਸੀ ਕਿਸਮ ਦੀ ਤਕਨੀਕੀ ਜਾਣਕਾਰੀ 'ਚ ਯਕੀਨ ਨਹੀਂ ਰੱਖਦਾ। ਇਹਦੇ ਕਾਰਨ ਪੋਲੀਕਾਰਪੋਵ ਗ੍ਰਿਫ਼ਤਾਰੀ ਤੋਂ ਤਾਂ ਬਚ ਰਿਹਾ, ਪਰ ਉਹਦੇ ਸਹਿਯੋਗੀ 'ਤੇ ਮੁਕੱਦਮਾ ਚਲਾਇਆ ਗਿਆ ਅਤੇ ਇਹ ਸਾਬਤ ਹੋ ਗਿਆ ਕਿ ਹਵਾਈ ਜਹਾਜ਼ਾਂ ਦੀ ਬਣਤਰ ਅੰਦਰ ਹੀ ਭੰਨ-ਤੋੜ ਕੀਤੀ ਗਈ ਸੀ। ਬਾਅਦ 'ਚ ਉਹੀ ਪੋਲੀਕਾਰਪੋਵ ਹਵਾਈ ਹਾਦਸਿਆਂ ਦੀ ਪੜਤਾਲ ਕਰਕੇ ਇਸ ਸਿੱਟੇ 'ਤੇ ਪਹੁੰਚਿਆ, ਜਿਵੇਂ ਕਿ ਬੈਦੂਕੋਵ ਨੇ ਦੱਸਿਆ। ਸਟਾਲਿਨ ਹਵਾਈ ਜਹਾਜ਼ਾਂ ਦੇ ਨਿਰਮਾਣ ਦੇ ਤਕਨੀਕੀ ਮਸਲਿਆਂ ਦਾ ਜਾਣਕਾਰੀ ਦੀ ਪੱਧਰ 'ਤੇ ਬਹੁਤ ਮਾਹਰ ਸੀ।
ਹਵਾਬਾਜ਼ੀ ਮਾਹਰਾਂ ਨਾਲ ਗੱਲ ਕਰਦਿਆਂ ਉਹਨੂੰ ਉਹਨਾਂ ਪਹਿਲੂਆਂ ਦੀ ਵਿਆਖਿਆ 'ਚ ਜਾਣਕਾਰੀ ਹਾਸਲ ਹੁੰਦੀ। ਹਵਾਬਾਜ਼ੀ ਵਰਕਰਾਂ ਨਾਲ ਇੱਕ ਸਾਂਝੀ ਮੀਟਿੰਗ 'ਚ ਉਸਨੇ ਮਾਹਰਾਂ ਨੂੰ ਅਚੰਭਿਤ ਕਰ ਦੇਣ ਵਾਲੀਆਂ ਡਿਜ਼ਾਈਨ ਅਤੇ ਮਕੈਨਿਕਸ ਦੀਆਂ ਸਮੱਸਿਆਵਾਂ ਦਾ ਖੁਲਾਸਾ ਕੀਤਾ। ਇੱਥੇ ਇੱਕ ਹੋਰ ਘਟਨਾ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਇਸ ਦਾ ਜ਼ਿਕਰ ਮੇਰੇ ਨਾਲ ਸੋਵੀਅਤ ਯੂਨੀਅਨ ਦੇ ਹੀਰੋ ਐਮ. ਐਮ. ਗਰੋਮੋਵ ਨੇ ਕੀਤਾ ਸੀ। ਸਟਾਲਿਨ ਨੇ ਮੇਰੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਇਆ। ਉਹ ਸਾਡੇ ਮੁਲਕ ਲਈ ਜੋ ਕੁਝ ਵੀ ਕਰਨ ਵਾਲਾ ਸੀ, ਉਹਨੂੰ ਕਰਦਾ ਸੀ। ਚਤੁਰ ਸੀ, ਜਲਦ ਹੀ ਬਾਰੀਕੀਆਂ ਪਕੜ ਲੈਂਦਾ ਸੀ ਅਤੇ ਉਹਦਾ ਨਿਰਣਾ ਸਹੀ ਹੁੰਦਾ ਸੀ। ਉਹ ਕਿਰਦਾਰ ਨੂੰ ਬੁੱਝ ਲੈਂਦਾ ਸੀ ਅਤੇ ਜਾਂਬਾਜ਼ੀ ਕਰਨ ਵਾਲੇ ਕਾਰਨਾਮੇ ਲਈ ਵਿਅਕਤੀ ਦੀਆਂ ਨਿੱਜੀ ਖ਼ਾਸੀਅਤਾਂ ਨੂੰ ਉਘਾੜ ਲਿਆਉਂਦਾ ਸੀ। ਉਹ ਜਨਮਜਾਤ ਆਗੂ ਸੀ, ਜਿਹੜਾ ਸਿਰਫ਼ ਆਮ ਨਿਤਨੇਮ ਨੂੰ ਉਲੰਘਣ, ਰਚਨਾਤਮਕਤਾ ਵਿਹੂਣੇ ਵਰਕਰਾਂ, ਝੂਠ, ਤੂਫ਼ਾਨ, ਗਪੌੜ ਸੰਖਾਂ, ਅਹੁਦੇਦਾਰੀਆਂ ਮਗਰ ਭੱਜਣ ਅਤੇ ਚਾਪਲੂਸਾਂ ਨੂੰ ਪਛਾਣ ਸਕਣ ਦੇ ਸਮਰੱਥ ਸੀ। ਸਾਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਪਰਣਾਏ ਹੋਏ ਜਨੂੰਨੀ ਹਵਾਬਾਜ਼ ਸਾਂ। ਅਸੀਂ ਬਹੁਤ ਕੁਝ ਚਾਹੁੰਦੇ ਸਾਂ, ਪਰ ਕਈ ਵਾਰੀ ਸਾਨੂੰ ਪਤਾ ਬਹੁਤ ਥੋੜ੍ਹਾ ਜਿਹਾ ਹੁੰਦਾ। ਉਹ ਸਾਨੂੰ ਸਾਰਿਆਂ ਨੂੰ ਗਹਿਰਾਈ ਨਾਲ ਸੋਚਣ ਲਾ ਦਿੰਦਾ ਸੀ। ਬਹੁਤੇ ਵਾਰੀ ਸਾਨੂੰ ਪੱਛਮ ਵੱਲ ਦੇਖਣ ਅਤੇ ਜਿੱਥੋਂ ਹੋ ਸਕੇ ਨਵੀਆਂ ਤਕਨੀਕਾਂ ਸਿੱਖਣ 'ਤੇ ਜ਼ੋਰ ਦਿੰਦਾ। ਅਸੀਂ ਜਰਮਨ ਅਤੇ ਅਮਰੀਕਾ 'ਚ ਸਾਂ। ਵਾਪਸੀ 'ਤੇ ਜਿਹੜੀ ਵੀ ਗੱਲ ਸਟਾਲਿਨ ਨੂੰ ਦੱਸਣ ਵਾਲੀ ਸੀ, ਅਸੀਂ ਉਹਨੂੰ ਦੱਸੀ। ਜਦ ਮੈਂ ਸਟਾਲਿਨ ਦਾ ਹੁਕਮ ਸੁਣ ਕੇ ਕੁਰਸੀ ਤੋਂ ਹੀ ਉਛਲਣ ਲੱਗ ਪਿਆ। ਪਹਿਲੀ ਵਾਰੀ ਗਰਮੀਆਂ ਦੇ ਹਵਾਬਾਜ਼ੀ ਸਕੂਲ ਦੇ ਮੁਖੀ ਵਜੋਂ ਅਤੇ ਦੂਜੀ ਵਾਰੀ ਸਾਡੀ ਹਵਾਈ ਫ਼ੌਜ 'ਚ ਕਮਾਂਡਰ ਵਜੋਂ। ਅਜਿਹੀ ਕਿਸਮ ਦੇ ਲੋਕ ਸਨ, ਜਿਨ੍ਹਾਂ ਨਾਲ ਮੇਰਾ ਵਾਹ ਆਪਣੀ ਪੋਸਟਿੰਗ ਦੌਰਾਨ ਪਿਆ। ਮੇਰਾ ਮੁਖੀ ਓਰਦਜ਼ੋਨੀਕਿਡਜ਼ ਸਾਡੀ ਉੱਭਰ ਰਹੀ ਹਵਾਬਾਜ਼ੀ ਦੀ ਉਸਾਰੀ ਦੀ ਵਿਉਂਤਬੰਦੀ ਕਰਨ ਅਤੇ ਇਹਨੂੰ ਨੇਪਰੇ ਚਾੜ੍ਹਨ 'ਚ ਬਹੁਤ ਹੀ ਮਸਰੂਫ਼ ਸੀ। 18 ਫਰਵਰੀ ਨੂੰ ਮੈਂ ਰਾਤ ਦੇ 10 ਵਜੇ ਸਰਗੋ ਦੇ ਘਰ ਗਿਆ ਸੀ। ਅਗਲੀ ਸਵੇਰ ਉਸਦੀ ਮੌਤ ਹੋ ਗਈ। ਉਹਦੀ ਮੌਤ ਸੰਬੰਧੀ ਵੱਖ-ਵੱਖ ਕਿਆਫੇ ਸਨ, ਪਰ ਇਹ ਅਸਲ 'ਚ ਕਿਵੇਂ ਹੋਈ? ਉਸ ਸਮੇਂ ਜ਼ੇਮਸਕੀ ਦਰਵਾਜ਼ੇ 'ਤੇ ਗਾਰਦ ਵਜੋਂ ਤਾਇਨਾਤ ਸੀ। ਪੌੜੀਆਂ ਹੇਠ ਸਰਗੋ ਦੇ ਕ੍ਰੈਮਲਿਨ ਸਥਿਤ ਦਫ਼ਤਰ ਅੰਦਰ ਚੁੱਪ-ਸ਼ਾਂਤੀ ਸੀ। ਸਰਗੋ ਦੀ ਪਤਨੀ ਯੀਨਾ ਗ਼ੈਰ-ਹਾਜ਼ਰ ਸੀ। ਉਹਦੇ ਅਪਾਰਟਮੈਂਟ ਅੰਦਰੋਂ ਅਸਥਾਈ ਰੂਪ 'ਚ ਰੱਖੀ ਘਰੇਲੂ ਸਹਾਇਕ ਲਾਵਰੇਂਤਯੇਵਾ ਉੱਚੀ-ਉੱਚੀ ਚਿੱਲਾਉਂਦੀ ਬਰਾਮਦੇ 'ਚ ਭੱਜ ਆਈ, "ਸਰਗੋ ਮਰ ਰਿਹਾ ਹੈ! ਸਰਗੋ ਮਰ ਰਿਹਾ ਹੈ!" ਗਾਰਦ ਜ਼ੇਮਸਕੀ ਨੂੰ ਗੋਲੀ ਚੱਲਣ ਦੀ ਕੋਈ ਆਵਾਜ਼ ਸੁਣਾਈ ਨਹੀਂ ਦਿੱਤੀ। ਕੋਈ ਗੋਲੀ ਨਹੀਂ ਚੱਲੀ। ਪਰ ਸੁਰੱਖਿਆ ਮੁਖੀ ਯੇਜ਼ੋਵ ਨੂੰ ਮੌਕਾ-ਏ-ਵਾਰਦਾਤ 'ਤੇ ਪਹੁੰਚਣ 'ਚ 52 ਮਿੰਟ ਲੱਗ ਗਏ। ਉਹਨੇ ਪੁੱਛਿਆ, "ਕੀ ਹੋਇਆ?" ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਪਰ ਡਾਕਟਰ ਨੂੰ ਫੌਰੀ ਤੌਰ 'ਤੇ ਮੌਕੇ 'ਤੇ ਨਹੀਂ ਬੁਲਾਇਆ ਗਿਆ। ਕਿਉਂ?
ਸਰਗੋ ਦੀ ਮੌਤ ਉਪਰੰਤ ਮੈਨੂੰ ਏ. ਮਿਕੋਆਨ ਦੀ ਕਮਾਨ ਹੇਠ USSR. ਦੀ ਏਜੰਸੀ 'ਚ ਤਬਦੀਲ ਕਰ ਦਿੱਤਾ। ਉਹ ਆਪਣੀ ਦਿਸ਼ਾ ਅਤੇ ਵਿਹਾਰ ਪੱਖੋਂ ਸਰਗੋ ਨਾਲੋਂ ਇੱਕਦਮ ਵੱਖਰਾ ਸੀ। ਮਿਕੋਆਨ ਨੇ ਆਰਮੀਨੀਆ 'ਚ ਯੇਰੇਵਾਨ ਜਾਣਾ ਸੀ ਅਤੇ ਮੈਨੂੰ ਅਗਾਊਂ ਤਿਆਰੀਆਂ ਲਈ ਭੇਜਿਆ ਗਿਆ। ਉੱਥੋਂ ਲਗਭਗ 150 ਸਰਕਾਰੀ ਮੁਲਾਜ਼ਮ ਪਹੁੰਚੇ। ਮਿਕੋਆਨ ਨੇ ਮੀਟਿੰਗ ਦਾ ਆਗਾਜ਼ ਕੀਤਾ ਅਤੇ ਪੁੱਛਿਆ ਕਿ ਕੋਈ ਬੋਲਣਾ ਚਾਹੁੰਦਾ ਹੈ? ਕੋਈ ਵੀ ਨਾ ਬੋਲਿਆ। ਜਿਹਦਾ ਮਤਲਬ ਕਿ ਕਰਨ ਨੂੰ ਕੋਈ ਗੱਲ ਹੈ ਨਹੀਂ। ਉਹਨੇ ਹਿਸਾਬ ਜਿਹਾ ਲਾ ਲਿਆ। ਫਿਰ ਉਹਨੇ ਮੀਟਿੰਗ ਬਰਖਾਸਤ ਕਰ ਦਿੱਤੀ। ਇਹ ਉਹਦਾ ਤਰੀਕਾਕਾਰ ਸੀ, ਯਾਨੀ ਕਿ ਖੁੱਲ੍ਹ ਕੇ ਨਾ ਦੱਸਣਾ ਕਿ ਕੀ ਕਰਨ ਦੀ ਲੋੜ ਹੈ ਅਤੇ ਉੱਥੇ ਕੀ ਸਮੱਸਿਆਵਾਂ ਹਨ। ਸਰਗੋ ਇਹਤੋਂ ਬਿਲਕੁਲ ਵੱਖਰਾ ਸੀ। ਸੋਵੀਅਤ ਰੂਸ ਦੀ ਸੁਪਰੀਮ ਸੋਵੀਅਤ ਦੀਆਂ ਚੋਣਾਂ ਹੋਣ ਵਾਲੀਆਂ ਸਨ ਅਤੇ ਮਿਕੋਆਨ ਨੂੰ ਆਰਮੀਨੀਆਈ ਖੇਤਰ 'ਚੋਂ ਨਾਮਜ਼ਦ ਕੀਤਾ ਜਾਣਾ ਸੀ। ਉਹਨੇ ਯੇਰੇਵਾਨ 'ਚ ਹਾਜ਼ਰੀ ਭਰਨੀ ਸੀ। ਰੇਲਵੇ ਸਟੇਸ਼ਨ 'ਤੇ ਉਹਦੇ ਸਾਰੇ ਰਿਸ਼ਤੇਦਾਰ ਆਪਣੇ ਹਮਵਤਨ ਨਾਲ ਹੱਥ ਮਿਲਾਉਣ ਲਈ ਤਾਂਘ ਰਹੇ ਸਨ। ਉਹਨਾਂ ਨੇ ਰੇਲ ਦੇ ਡੱਬੇ ਨੂੰ ਘੇਰ ਲਿਆ ਅਤੇ ਮੈਨੂੰ ਉਹਦੇ ਕੱਲੇ-ਕੱਲੇ ਰਿਸ਼ਤੇਦਾਰ ਨਾਲ ਨਿੱਜੀ ਰੂਪ 'ਚ ਨਜਿੱਠਣਾ ਪਿਆ। ਉਹਨੇ ਵੋਟਰਾਂ ਦੇ ਵੀ ਰੂਬਰੂ ਹੋਣਾ ਸੀ। 1,00,000 ਤੋਂ ਵੱਧ ਲੋਕ ਲੈਨਿਨ ਸਕੁਏਅਰ 'ਚ ਇਕੱਤਰ ਹੋਏ ਸਨ। ਲੱਕੜੀ ਦੀ ਬਣੀ ਸਟੇਜ 'ਤੇ ਐਨੀ ਵੱਡੀ ਗਿਣਤੀ 'ਚ ਲੋਕ ਚੜ੍ਹ ਗਏ ਕਿ ਉਹ ਟੁੱਟ ਗਈ ਅਤੇ ਮਲਬੇ 'ਚੋਂ ਮਿਕੋਆਨ ਨੂੰ ਸੁਰੱਖਿਅਤ ਕੱਢਣ ਲਈ ਸਾਨੂੰ ਕਾਫ਼ੀ ਤਰੱਦਦ ਕਰਨਾ ਪਿਆ। ਫਿਰ ਉਹ ਯੇਰੇਵਾਨ 'ਚ ਪਾਰਟੀ ਦੀ ਕੇਂਦਰੀ ਕਮੇਟੀ ਦੀ ਬਾਲਕੋਨੀ ਤੋਂ ਵੀ ਸੰਬੋਧਨ ਕਰਨਾ ਚਾਹੁੰਦਾ ਸੀ। ਲੋਕਾਂ ਦਾ ਇਕੱਠ ਇੰਨਾ ਵੱਡਾ ਸੀ ਕਿ ਇਸ ਮੀਟਿੰਗ ਨੂੰ ਵੀ ਬਰਖਾਸਤ ਕਰਨਾ ਪਿਆ। ਮੇਰੀ ਜ਼ਿੰਮੇਵਾਰੀ ਆਗੂਆਂ ਨੂੰ ਭੋਜਨ ਜਾਂ ਪੀਣ ਵਾਲੇ ਪਦਾਰਥ ਰਾਹੀਂ ਜ਼ਹਿਰ ਦੇ ਕੇ ਮਾਰ ਦੇਣ ਦੀ ਕਿਸੇ ਸਾਜ਼ਿਸ਼ ਨੂੰ ਦੇਖਣ ਲਈ ਉਹਨਾਂ ਦੀ ਖਾਧ-ਖੁਰਾਕ ਅਤੇ ਵਾਈਨ ਆਦਿ ਦੀ ਦੇਖ-ਰੇਖ ਕਰਨ ਦੀ ਸੀ। ਇੱਥੇ ਮੈਂ ਵਾਈਨ ਦੀਆਂ ਬੋਤਲਾਂ ਖੋਲ੍ਹਦਾ ਅਤੇ ਪੁਖ਼ਤਾ ਕਰਨ ਲਈ ਉਸਨੂੰ ਚੱਖਦਾ ਸੀ। ਮੈਨੂੰ ਅਹਿਸਾਸ ਹੀ ਨਹੀਂ ਹੋਇਆ ਕਿ ਕਦ ਮੈਂ ਸ਼ਰਾਬੀ ਹੋ ਗਿਆ ਅਤੇ ਮੈਨੂੰ ਚੁੱਕ ਕੇ ਬਿਸਤਰੇ 'ਤੇ ਲਿਟਾਉਣਾ ਪਿਆ, ਬਿਨਾਂ ਕਿਸੇ ਪੂਰਵ ਸੂਚਨਾ ਦੇ। ਯੇਰੇਵਾਨ ਨੂੰ ਮਿਲਣ ਬੇਰੀਆ ਤੇ ਮੇਲਿਨੀਕੋਵ ਆਏ। ਬੇਰੀਆ ਰੇਲਗੱਡੀ ਤੋਂ ਉਤਰਨ ਲੱਗਿਆ ਸਰਕੀਸੋਵ ਨੂੰ ਜਾਰਜੀਆਈ 'ਚ ਕੁਝ ਕਹਿ ਰਿਹਾ ਸੀ। NKVD ਦੇ ਤਿੰਨ ਬੰਦੇ, ਆਰਮੀਨੀਆਈ ਦੀ ਕੇਂਦਰੀ ਕਮੇਟੀ ਦੇ ਪ੍ਰਥਮ ਸੈਕਟਰੀ ਏ. ਕੌਸਤਾਨਿਨ, ਕੇਂਦਰੀ ਕਾਰਜਕਾਰੀ ਕਮੇਟੀ ਦੇ ਚੇਅਰਮੈਨ ਐਸ. ਮਾਰਕੀਤੀਅਨ, ਚਾਰ ਹੋਰ ਮੁਖੀਆਂ ਅਤੇ ਆਰਮੀਨੀਆਈ ਅੰਦਰੂਨੀ ਸੁਰੱਖਿਆ ਦੇ ਚਾਰ ਡਿਪਟੀ ਚੇਅਰਮੈਨਾਂ ਨੂੰ ਗ੍ਰਿਫ਼ਤਾਰ ਕਰਨ ਗਏ। 1937 'ਚ ਆਰਮੀਨੀਆਈ ਦੇ ਉੱਚ ਅਹੁਦਿਆਂ 'ਤੇ ਨਿਯੁਕਤ 22 ਆਗੂਆਂ ਨੂੰ ਗ੍ਰਿਫ਼ਤਾਰ ਕੀਤਾ ਗਿਆ। ਬਹੁਤੇ ਨਿਰਦੋਸ਼ ਸਨ, ਪਰ ਇਹਨਾਂ ਕਾਰਵਾਈਆਂ 'ਚ ਯੇਜ਼ੋਵ ਦਾ ਹੱਥ ਵੇਖਿਆ ਗਿਆ।
ਲਓ ਜੀ ਸਾਥੀਓ, ਸਟਾਲਿਨ ਦੇ ਬਾਡੀਗਾਰਡ ਏ. ਟੀ. ਰਾਈਬਿਨ ਦੀ ਲਿਖਤ ਦਾ ਇਹ ਤੀਜਾ ਭਾਗ, ਜਿਹੜਾ ਕਿ ਕਿਤਾਬ ਦੇ ਵਿੱਚ ਵੀ ਤੀਜੇ ਭਾਗ ਦੇ ਵਜੋਂ ਦਰਜ ਹੈ, ਇਹ ਸਮਾਪਤ ਹੋਇਆ ਤੇ ਹੁਣ ਅਗਲੀ ਜਿਹੜੀ ਪੇਸ਼ਕਸ਼ ਹੈ ਆਪਣੀ, ਉਹਦੇ ਵਿੱਚ ਅਸੀਂ ਇਸ ਕਿਤਾਬ ਦਾ ਚੌਥਾ ਭਾਗ ਪੜ੍ਹਾਂਗੇ, ਕਲਾ ਪ੍ਰੇਮੀ ਸਟਾਲਿਨ। ਓਕੇ ਜੀ, ਧੰਨਵਾਦ।